ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਣਗੇ। ਅੱਜ ਲੱਗਿਆ ਫੇਰ ਦੁਬਾਰੇ ਗੰਨਾ ਲੋਡ ਕਰਨ। ਅੱਜ ਪਰਚੀ ਆਪਣੀ ਮੋਰਿੰਡੇ ਦੀ। ਪਹਿਲਾਂ ਨੇ ਆਪਾਂ ਦੂਈ ਵੀਡੀਓ 'ਚ ਆਪਾਂ ਬਲੌਗ ਬਣਾਇਆ ਨਹੀਂ ਤਾਂ, ਤੇ ਉੱਧਰ ਫਿਰ ਆਪਾਂ ਲੈ ਕੇ ਆਏ ਟਰਾਲੀ ਮਿੱਲ ਤੇ, ਨਾਲੇ ਆਪਾਂ ਘੁੰਮਣ ਫਿਰਨ ਗਏ ਹੋਏ ਤੇ। ਅੱਜ ਕਰਦੇ ਹਾਂ ਗੰਨਾ ਲੋਡ, ਦਿਖਾਉਂਦੇ ਹਾਂ ਤੁਹਾਨੂੰ ਫਿਰ। ਬਣੇ ਰਹੋ ਆਪਣੀ ਵੀਡੀਓ 'ਚ, ਮਿਲਦੇ ਹਾਂ ਮੋਟਰ ਤੇ ਜਾ ਕੇ। ਮੌਸਮ ਵੀ ਵੈਸੇ ਚਲੋ ਮੀਂਹ ਵਾਲਾ, ਉੱਦਾਂ ਨਾ ਪਵੇ ਤਾਂ ਵਧੀਆ ਗੱਲ ਹੈ। ਕੀ ਕਮਲ ਬਾਈ ਵੀ ਆ ਗਿਆ ਆਪਣਾ। ਹੋਰ ਕਮਲੇ ਕਿੱਦਾਂ? ਤੇ ਮੋਟਰ ਤੇ ਲੱਗੀ ਹੋਈ ਹੈ ਲੇਬਰ, ਉਹ ਗੰਨਾ ਕੱਟਣ। ਹਾਂ, ਮਾਂਜ ਲਾ ਭਾਂਡੇ ਛੇਤੀ ਛੇਤੀ। ਆਪਾਂ ਖੜਾਈਏ ਟਰਾਲੀ ਜਾ ਕੇ ਹੁਣ। ਲੇਬਰ ਲੱਦੂ ਚਾਹ ਪੀ ਕੇ ਗੰਨਾ। ਮੌਸਮ ਵੀ ਅੱਜ ਥੋੜਾ ਜਿਹਾ ਬੱਦਲਵਾਈ ਜੀ ਹੈ। ਕਣਕ ਵੀ ਵਧੀਆ ਹੈ, ਠੀਕ ਖੜੀ ਆ। ਖੜਾ ਸਿੰਘਾਂ ਦਾ ਜਹਾਜ਼। ਆ ਕਣਕ ਨੂੰ ਥੋੜਾ ਜਿਹਾ ਪਾਣੀ ਲੱਗਿਆ ਪਤਾ, ਇਹ ਟੇਢੀ ਵਿੰਗੀ ਜੀ ਹੋ ਗਈ। ਇਹ ਆਪਣਾ ਅਠੱਤੀ ਗੰਨਾ, ਦੋ ਸੌ ਅਠੱਤੀ, ਉਹ ਘਟ ਰਹੀ ਹੈ ਲੇਬਰ। ਬਾਕੀ ਹੁਣ ਆਪਾਂ ਨੇ ਵਾਹ ਕੇ ਉਰੇ ਗੰਨੇ ਹੀ ਬੀਜਣਾ। ਇੱਧਰ ਪਹਿਲਾਂ ਆਪਾਂ ਨੇ ਖੇਤ ਵਾਹਤਾ ਤਾ ਹੈਰੋ ਨਾਲ, ਚਾਰ ਪੰਜ ਵਾਰ ਹੈਰੋ ਫੇਰਤੀ ਤੀ, ਫਿਰ ਤਿੰਨ ਵਾਰ ਕਲਟੀਵੇਟਰ ਮਾਰਤੇ ਤੇ ਹਲ, ਫਿਰ ਆਪਾਂ ਨੇ ਛੱਡਤਾ ਪਾਣੀ। ਮਤਲਬ ਰੌਣੀ ਕਰਕੇ ਬੀਜेंगे ਗੰਨਾ ਆ, ਫਿਰ ਵਧੀਆ ਬਣ ਜਾਂਦਾ ਖੇਤ ਪੂਰਾ ਵਧੀਆ, ਐਨ ਘੈਂਟ ਬਣ ਜਾਂਦਾ। ਇਹ ਦੋ ਕਿੱਲੇ ਰੌਣੀ ਕਰਕੇ ਬੀਜਣੇ ਆਪਾਂ ਨੇ। ਨਾਲੇ ਤਾਂ ਇਹ ਜਿਹੜੀਆਂ ਗੱਠਾਂ ਪਈਆਂ ਇਹ ਇਹ ਗਲ ਜਾਂਦੀਆਂ ਗੰਨੇ ਵਾਲੀਆਂ, ਇਹਨਾਂ ਦਾ ਰੇਹ ਬਣ ਜਾਂਦਾ। ਹੁਣ ਬਸ ਇਹਦੇ ਨਾਲ ਆਪਾਂ ਨੇ ਜਿੱਦਣ ਬੱਤ ਆ ਗਿਆ, ਚਾਰ ਪੰਜ ਦਿਨ ਤੱਕ ਬੱਤ ਆ ਜਾਣਾ। ਨਾਲੇ ਇੱਧਰ ਦੇ ਹੁਣ ਆਹ ਪਰਚੀ ਲਾ ਦੇ, ਦੁਬਾਰੇ ਇਹਨਾਂ ਨੇ ਫੇਰ ਕੱਢਣਾ ਗੰਨਾ। ਦੋ ਪਰਚੀਆਂ ਲਾ ਕੇ ਆਪਾਂ ਨੇ ਨਾਲ ਦੀ ਨਾਲ ਖੇਤ ਤਿਆਰ ਕਰ ਦੇਣਾ। ਲੇਬਰ ਵੀ ਕਹਿੰਦੀ ਵੀ ਜਾਣਾ ਏ, ਹੌਲੀ ਆ ਰਹੀ ਹੈ, ਪਰ ਹੁਣ ਵਿੱਚ ਤੇ ਇੱਕ ਦੋ ਬੰਦੇ ਜਾਵੇਂਗੇ, ਉਹਦੇ ਬਾਅਦ ਫਿਰ ਤਾਂ ਇਹ ਉਰੀ ਹੈ। ਮਾਰਨਾ ਇਹਦੇ 'ਚ ਤਿੰਨ ਚਾਰ ਵਾਰ ਰੂਟਾਵੇਟਰ, ਫੇਰ ਪਾੜ ਹਲਾਂ ਦੀ, ਦੁਬਾਰੇ ਫੇਰ ਮਾਰੂੰਗੇ ਰੂਟਾਵੇਟਰ। ਮਤਲਬ ਐਨ ਖੇਤ ਚੰਗੀ ਤਰ੍ਹਾਂ ਬਰੀਕ ਕਰਕੇ ਬੀਜੂਗੇ, ਐਨ ਗੱਲਬਾਤ ਬਣਾਵਾਂਗੇ ਖੇਤ ਦੀ, ਫੇਰ ਬੀਜਾਂਗੇ ਇਹਦੇ 'ਚ ਗੰਨਾ। ਚੌਦਾਂ ਦੋ ਸੌ ਇੱਕ ਲਾਉਂਗੇ। ਐਂ ਖੇਤ ਨਾ ਚੰਗੀ ਤਰ੍ਹਾਂ ਵੱਢਿਆ ਵਾ ਹੋਵੇ ਫੇਰ ਵਧੀਆ ਬਣ ਜਾਂਦਾ। ਹੁਣ ਜਿੰਨੀਆਂ ਇਹ ਪੱਛੀਆਂ ਪਈਆਂ ਸਾਰੀਆਂ ਇਹ ਪਾਣੀ 'ਚ ਗਲ ਗਈਆਂ। ਪਹਿਲਾਂ ਫੁੱਲ ਭਰ ਕੇ ਪਾਣੀ ਲਾਤਾ ਤਾ, ਫਿਰ ਰੱਬ ਨੇ ਮੀਂਹ ਪਾਤਾ। ਹੁਣ ਰੂਟਾਵੇਟਰ ਨੇ ਇਹ ਵੱਢ ਦੇਣੀਆਂ। ਹੁਣ ਇਹ ਗਿੱਲੀਆਂ ਹੋ ਗਈਆਂ, ਵੱਢ ਦੇਣੀਆਂ। ਲੇਬਰ ਹੁਣ ਆਪਣੀ ਗੰਨਾ ਲੋਡ ਕਰਨ ਲਾ ਤੇ ਦੋ ਤਿੰਨ ਗੇੜ ਬੈ ਭਰੀਆਂ ਰਹਿ ਗਈਆਂ ਇੱਧਰ, ਸਾਢੇ ਕੁ ਪੰਜ ਕੁ ਸੌ ਭਰੀ ਰਹਿ ਗਈ, ਬਾਕੀ ਦੋ ਕੁ ਸੌ ਭਰੀ ਉਹਨਾਂ ਨੇ ਲੱਦ ਦਿੱਤੀ। ਮੌਸਮ ਵੀ ਖਰਾਬ ਹੈ, ਕਿਣਮਣ ਕਿਣਮਣ ਹੁੰਦੀ ਹੈ, ਵਿੱਚ ਵਿੱਚ ਗਿਰੀ ਜਾਂਦੀ ਹੈ। ਲਓ ਜੀ ਮੁੰਡੇ ਆ ਗਏ, ਕਹਿੰਦੇ ਆ ਕੇ ਚੱਕਣ, ਉਨੱਤਰ ਲੈ ਕੇ ਆਇਆ ਤੇ ਚੋਬਰ। ਲਓ ਜੀ ਆ ਗਿਆ, ਆਪਾਂ ਲੱਦ ਲਏ, ਲੈ ਜਾ ਹੁਣ। ਬੰਦੇ ਲੱਦ ਰਹੇ ਆ ਟਰਾਲੀ। ਪਾ ਦੇ ਲਾ ਟਰਾਲੀ। ਉਹ ਪਾਣੀ ਦਾ ਗਲਾਸ ਦਈਓ ਇੱਕ। ਉਹ ਜੀ ਟਰਾਲੀ ਆਪਣੀ ਲੱਦ ਹੋ ਗਈ ਤੀ, ਮੈਂ ਹੋ ਗਿਆ ਲੇਟ ਥੋੜਾ, ਘਰਾਂ ਕੰਮ ਕਰਨ ਅੱਗੇ ਕਰਨ। ਇਹ ਚੱਲੇ ਆਪਾਂ ਮੋਰਿੰਡਾ ਮਿੱਲ, ਮਿਲਦੇ ਆ ਫਿਰ ਮਿੱਲ 'ਚ ਜਾ ਕੇ। ਸਾਢੇ ਚਾਰ ਹੋ ਗਏ, ਮੋਰਿੰਡੇ ਪੁੱਜ ਗਏ, ਬਸ ਪੁਲ ਚੜ੍ਹਨ ਲੱਗੇ ਆ। ਵਨ ਐਂਟਰੀ ਹੋ ਜਾਣੀ ਮੋਰਿੰਡੇ 'ਚ, ਰਹਿ ਗਿਆ ਕਿਲੋਮੀਟਰ। ਮੌਸਮ ਬੜਾ ਵਧੀਆ ਦੇਖ। ਲੋ ਜੀ ਐਂਟਰੀ ਹੋ ਗਈ ਆਪਣੀ ਮਿੱਲ 'ਚ। ਇੰਨੀ ਭੀੜ ਨਹੀਂ ਹੈਗੀ, ਥੋੜੀ ਹੈ, ਦੋ ਤਿੰਨ ਕੁ ਲਾਈਨਾਂ ਹੀ ਆ। ਆ ਹੋ ਗਿਆ ਕੰਡਾ ਖੜਾ ਹੁਣ ਆਪਣਾ ਪਚਵੰਜਾ, ਤਿੰਨ ਟਰੈਕਟਰ ਮੂਹਰੇ ਆ। ਇਹ ਹੋਣ ਲੱਗੀ ਆ ਟਰਾਲੀ ਵਿਹਲੀ ਹੁਣ, ਇੱਧਰ ਹੀ ਚੁੰਡੀ ਖੜੀ ਆ, ਬਾਕੀ ਦੋ ਚੱਲਦੀਆਂ ਪਰਾਂ।
ਗੰਨਾ ਹੋ ਗਿਆ ਆਪਣਾ ਦੋ ਸੌ ਵੀਹ, ਦੋ ਸੌ ਪੰਦਰਾਂ ਪੰਦਰਾਂ ਰਹਿ ਜਾਣਾ ਕਾਟ ਕੂਟ ਕੱਟ ਕੇ। ਮਿੱਲ ਤੇ ਆਪਾਂ ਹੋ ਗਏ ਵਿਹਲੇ। ਹੁਣ ਆਪਾਂ ਕਰਾ ਰਹੇ ਹਾਂ ਗਰੀਸ ਟਰੈਕਟਰ ਨੂੰ, ਦੂਏ ਨੂੰ ਵੀ ਕਰਾਉਣਾ। ਐ ਪਾ ਦੇ ਸਾਲੀ ਤਸੱਲੀ ਕਰਾ ਦੇ।
ਟਰੈਕਟਰ ਸਟਾਰਟ ਜੀ।
ਗਰੀਸ ਦਾ ਨਿਬੜ ਗਿਆ ਕੰਮ, ਹੁਣ ਆਪਾਂ ਕਸਾ ਰਹੇ ਹਾਂ ਗੁੱਲੀਆਂ। ਗੁੱਲੀਆਂ ਬਾਈ ਕਹਿੰਦਾ ਟਾਇਟ ਆ ਪੂਰੀਆਂ, ਆਪਾਂ ਬਾਈ ਕੱਸਦਾ ਨੇ ਦੋ ਕੁ ਪਰਚੀਆਂ ਲਾਏ ਤੇ ਗੁੱਲੀਆਂ ਕੱਸਦਾ ਨੇ। ਦੁਬਾਰੇ ਫੇਰ ਲੱਦਣਾ ਹੁਣ ਗੰਨਾ ਜਾ ਕੇ।
ਓਕੇ ਜਾਂਦੇ ਆ।
ਚਲੋ ਬਾਈ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ 'ਚ। ਆਪਣੇ ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ ਚੈਨਲ ਨੂੰ।